ਖਨੌਰੀ ਤਾਂ ਖਿਲਾਰਾ ਪਾਤਾ, ਪੰਜਾਬ ਪੁਲਿਸ ਨੇ ਹੀ ਕਿਸਾਨ ਆਗੂ ਨੂੰ ਗ੍ਰਿਫਤਾਰ ਕਰ ਲਿਆ, ਦੂਸਰੇ ਕਿਸਾਨ ਆਗੂ ਮਰਨ ਵਰਤ ਤੇ ਬੈਠ ਗਏ। ਸੋ ਹੁਣ ਬਕਾਇਦਾ ਤੌਰ ਤੇ ਕਿਸਾਨ ਆਗੂ ਸੁਖਜੀਤ ਸਿੰਘ ਕਹਿੰਦੇ ਠੀਕ ਹੈ ਫਿਰ ਜੇ ਉਹਨੂੰ ਚੱਕ ਲਿਆ ਤਾਂ ਮੈਂ ਬੈਠਾ, ਤੇ ਕਹਿੰਦੇ ਮੇਰੀ ਲਾਸ਼ ਨਾ ਚੱਕਿਓ ਉਦੋਂ ਤੱਕ, ਜਦੋਂ ਤੱਕ ਕਿਸਾਨੀ ਮੰਗਾਂ ਨਹੀਂ ਪ੍ਰਵਾਨ ਹੁੰਦੀ, ਇਸ ਅੰਦੋਲਨ 'ਚ ਰੱਖੀ ਰੱਖਿਓ। ਤੇ ਅਗਲੇ ਕਹਿੰਦੇ ਲੀਡਰ ਫੇਰ ਤਿਆਰ ਨੇ ਜੇ ਇਹੋ ਜਿਹਾ ਕੁਝ ਹੁੰਦਾ। ਉਹ ਕਹਿੰਦੇ ਪਰ 10 ਦਿਨਾਂ ਦਾ ਅਲਟੀਮੇਟਮ ਹੈ ਸਰਕਾਰ ਨੂੰ, ਤੇ 10 ਦਿਨ ਕਹਿੰਦੇ ਸਾਡੇ 6 ਦਸੰਬਰ ਨੂੰ ਪੂਰੇ ਹੋ ਜਾਣੇ, ਅਸੀਂ ਅਲਟੀਮੇਟਮ ਦਿੱਤਾ ਹੋਇਆ ਪਹਿਲਾਂ ਤੋਂ ਹੀ। 6 ਦਸੰਬਰ ਨੂੰ ਕਹਿੰਦੇ ਅਸੀਂ ਦਿੱਲੀ ਨੂੰ ਕੂਚ ਕਰਾਂਗੇ। 6 ਦਸੰਬਰ ਤੱਕ ਜੇ ਸਰਕਾਰ ਨੇ ਮਸਲਿਆਂ ਦੇ ਹੱਲ ਨਹੀਂ ਕੀਤੇ ਤਾਂ ਕਿਸਾਨ ਦਿੱਲੀ ਜਾਣਗੇ। ਵੈਸੇ ਲੰਘੇ 2 ਦਿਨਾਂ ਦੀ ਇੱਕ ਵਾਰ ਫਿਰ ਟਰੈਕਟਰਾਂ ਨਾਲ ਜਾਣ ਦੀ ਗੱਲ ਤੁਰ ਪਈ। ਤੇ ਇੱਧਰ ਸ਼ੰਭੂ ਬਾਰਡਰ ਤੇ ਕਹਿੰਦੇ 4 ਕੁ ਫੁੱਟ ਰਾਹ ਖੋਲ੍ਹਿਆ ਜਾ ਸਕਦਾ। ਸ਼ੰਭੂ ਬਾਰਡਰ ਦੇ ਉੱਤੇ ਕਈ ਲੇਅਰ ਦੀ ਜਿਹੜੀ ਬੈਰੀਗੇਟਿੰਗ ਹੈ, ਉਹ 'ਚ ਕੰਧਾਂ ਵੀ ਨੇ, ਉਹ 'ਚ ਸਰੀਏ ਵੀ ਨੇ, ਉਹ 'ਚ ਤਾਰਾਂ ਵੀ ਨੇ, ਉਹ 'ਚ ਟਿੱਪਰ ਵੀ ਨੇ, ਹੈ ਨਾ, ਤੇ ਉਹਦੇ ਵਿੱਚ ਬੈਰੀਗੇਟ ਵੀ ਨੇ। ਉਹ ਸਾਰਿਆਂ ਚੋਂ ਕਹਿੰਦੇ ਕੁਝ ਲੇਅਰਾਂ ਹਟਾ ਕੇ ਉਹਦੇ ਵਿਚਾਲੇ ਇੱਕ ਪੈਦਲ ਜਾਣ ਜੋਗਾ ਰਾਹ ਬਣਾਇਆ ਜਾ ਸਕਦਾ ਹੈ, ਤਾਂ ਕਿ ਕਿਸਾਨ ਆਗੂ ਜੇ ਦਿੱਲੀ ਜਾਣਾ ਚਾਹਣ ਤਾਂ ਪੈਦਲ ਜਾਣ, ਟਰੈਕਟਰਾਂ ਟਰੈਲੀਆਂ ਰਾਹੀਂ ਨਹੀਂ। ਇਸ ਦੀ ਕਵਾਇਦ ਕੱਲ੍ਹ ਵੀ ਹੁੰਦੀ ਰਹੀ ਤੇ ਅੱਜ ਵੀ ਜਦੋਂ ਤੱਕ ਇਹ ਪ੍ਰੋਗਰਾਮ ਮੈਂ ਤੁਹਾਡੇ ਲਈ ਲੈ ਕੇ ਆ ਰਿਹਾ ਤਦ ਤੱਕ ਇਸ ਦੇ ਉੱਤੇ ਮੰਥਨ ਚੱਲ ਰਿਹਾ ਸੀ। ਉਧਰ ਹਸਪਤਾਲ 'ਚ ਜੇਰੇ ਇਲਾਜ ਡੱਲੇਵਾਲ ਹੋਰਾਂ ਦੇ ਹਵਾਲੇ ਨਾਲ ਖਬਰ ਸੀ ਕਿ ਉਹਨਾਂ ਦਾ ਸ਼ੂਗਰ ਲੈਵਲ ਗੜਬੜਾ ਰਿਹਾ, ਪਰ ਉਹਨਾਂ ਨੇ ਪਾਣੀ ਤੇ ਕੈਂਸਰ ਦੀ ਦਵਾਈ ਤੋਂ ਇਲਾਵਾ ਹੋਰ ਕੁਝ ਵੀ ਲੈਣੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੂੰ ਮਿਲਣ ਗਏ ਸੀ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ, ਕਹਿੰਦੇ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਪੁਲਿਸ ਨੇ ਤੇ ਉਹ ਹਸਪਤਾਲ ਦੇ ਵਿੱਚ ਇੱਕ ਤਰ੍ਹਾਂ ਨਾਲ ਕੈਦ ਨੇ ਕਿਉਂਕਿ ਗ੍ਰਿਫਤਾਰੀ ਹੈ। ਸੋ ਇਸ ਤੇ ਵੀ ਸਭ ਦੀ ਨਜ਼ਰ ਹੈ।